ਨਿਰਭਉ। ਗੁਰੂ ਪਿਆਰਿਓ, ਗੁਰਬਾਣੀ ਵਿੱਚ ਵੀ ਲਿਖਿਆ ਹੋਇਆ ਹੈ ਕਿ ਸਾਨੂੰ ਨਿਰਭਉ ਰਹਿਣਾ ਚਾਹੀਦਾ ਹੈ। ਨਿਰਭਉ ਦਾ ਅਰਥ ਹੈ ਡਰ ਤੋਂ ਰਹਿਤ। ਸਾਨੂੰ ਕੋਈ ਵੀ ਕੰਮ ਡਰ ਤੋਂ ਬਿਨਾਂ ਕਰਨਾ ਚਾਹੀਦਾ ਹੈ। ਜੇਕਰ ਅਸੀਂ ਕਿਸੇ ਕੰਮ ਨੂੰ ਡਰ ਤੋਂ ਬਿਨਾਂ ਕਰਾਂਗੇ ਨਾ, ਤਾਂ ਅਸੀਂ ਉਸਨੂੰ ਵਧੀਆ ਤਰੀਕੇ ਨਾਲ ਕਰ ਪਾਵਾਂਗੇ। ਪਰ ਜਦੋਂ ਸਾਡੇ ਮਨ ਵਿੱਚ ਇੱਕ ਅਜੀਬ ਪ੍ਰਕਾਰ ਦਾ ਡਰ ਹੁੰਦਾ ਹੈ ਨਾ ਕਿ ਕਿਤੇ ਕੰਮ ਗਲਤ ਨਾ ਹੋ ਜਾਵੇ, ਮੈਂ ਇਸ ਨੂੰ ਚੰਗੇ ਤਰੀਕੇ ਨਾਲ ਕਰਾਂ ਤਾਂ ਮੈਨੂੰ ਕ੍ਰੈਡਿਟ ਮਿਲੇਗਾ, ਜੇਕਰ ਇਹ ਗਲਤ ਹੋ ਗਿਆ ਤਾਂ ਮੈਨੂੰ ਡਾਂਟ ਪਵੇਗੀ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਕਿਉਂਕਿ ਜਦੋਂ ਕੋਈ ਵੀ ਕੰਮ ਡਰ ਤੋਂ ਬਿਨਾਂ ਹੁੰਦਾ ਹੈ ਨਾ, ਤਾਂ ਅਸੀਂ ਉਸਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਪਾਉਂਦੇ ਹਾਂ। ਅਸੀਂ ਉਸ ਕੰਮ ਵਿੱਚ ਬਹੁਤ ਅੱਗੇ ਜਾਂਦੇ ਹਾਂ ਅਤੇ ਉਹ ਕੰਮ ਕਰਨ ਤੋਂ ਸਾਡਾ ਮਨ ਵੀ ਨਹੀਂ ਅੱਕਦਾ। ਜੋ ਕੰਮ ਅਸੀਂ ਡਰ ਦੇ ਅਧੀਨ ਰਹਿ ਕੇ ਕਰਦੇ ਹਾਂ, ਉਸ ਤੋਂ ਅਸੀਂ ਬਹੁਤ ਜਲਦੀ ਅੱਕ ਜਾਂਦੇ ਹਾਂ, ਉਹ ਸਾਨੂੰ ਬੋਝ ਲੱਗਣ ਜ ਲੱਗ ਜਾਂਦਾ ਹੈ। ਇਸ ਲਈ ਆਓ ਕੋਸ਼ਿਸ਼ ਕਰੀਏ ਕਿ ਕਿਸੇ ਵੀ ਕੰਮ ਨੂੰ ਬੜਾ ਇੰਜੋਏ ਕਰਕੇ ਅਤੇ ਡਰ ਤੋਂ ਰਹਿਤ ਹੋ ਕੇ ਕਰੀਏ।